ਸਰ, ਅੱਜ ਇੱਥੇ ਤੁਸੀਂ ਕਾਗਜ਼ ਭਰਨ ਆਏ ਹੋ, ਕੀ ਇੱਥੇ ਹਾਲਾਤ ਕੀ ਹੈ ਬਾਈ ਜੀ?
ਹਾਲਾਤ ਤੁਹਾਡੇ ਸਾਰਿਆਂ ਦੇ ਸਾਹਮਣੇ ਹੈ ਜੀ। ਤੁਸੀਂ ਬਹੁਤ ਲੰਮੇ ਸਮੇਂ ਤੋਂ ਕਵਰੇਜ ਕਰ ਰਹੇ ਹੋ। ਅਸੀਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਉਮੀਦਵਾਰਾਂ ਦੀਆਂ ਫਾਈਲਾਂ ਭਰ ਕੇ ਤੇ ਕਾਗਜ਼ ਦਾਖਲ ਕਰਾਉਣ ਆਏ ਸੀਗੇ ਔਰ 2017 ਦੇ ਵਿੱਚ ਜਦੋਂ ਕਾਂਗਰਸ ਸਰਕਾਰ ਆਈ ਹੈ ਔਰ 19 ਦੇ ਵਿੱਚ ਇਸੇ ਬਲਾਕ ਦੇ ਵਿੱਚ ਸਾਡੇ ਕਈ ਵੀਰਾਂ ਦੇ ਉਦੋਂ ਸਿਰ ਪਾਟੇ, ਪੱਗਾਂ ਲੱਥੀਆਂ ਔਰ 22 ਦੇ ਜਿਹੜੇ ਇਲੈਕਸ਼ਨ ਸੀਗਾ, ਉਹਦੇ ਵਿੱਚ ਬਦਲਾਅ ਦੇ ਤਹਿਤ ਲੋਕਾਂ ਨੇ ਆਮ ਆਦਮੀ ਪਾਰਟੀ ਝਾੜੂ ਵਾਲਿਆਂ ਦੀ ਸਰਕਾਰ ਲਿਆਂਦੀ ਸੀ। ਪਰ ਜੋ ਝਾੜੂ ਵਾਲਿਆਂ ਦੀ ਸਰਕਾਰ ਨੇ ਪਿਛਲੇ 4 ਸਾਲ ਦੇ ਸਮੇਂ ਦੇ ਦੌਰਾਨ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਲੋਕਤੰਤਰ ਦਾ ਘਾਣ ਕੀਤਾ ਹੈ, ਜਿਸ ਤਰ੍ਹਾਂ ਲੋਕਤੰਤਰ ਨੂੰ ਲੁੱਟਿਆ ਜਾ ਰਿਹਾ ਹੈ, ਚਾਹੇ ਉਹ ਸਰਪੰਚੀ ਦੀਆਂ ਵੋਟਾਂ ਸੀ, ਚਾਹੇ ਉਹ ਨਗਰ ਪਾਲਿਕਾ, ਨਗਰ ਪੰਚਾਇਤ ਦੀਆਂ ਵੋਟਾਂ ਸੀ, ਚਾਹੇ ਅੱਜ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਸੀ, ਆਪਣੀ ਹਾਰ ਨੂੰ ਦੇਖਦੇ ਹੋਏ ਪੂਰੀ ਬੁਖਲਾਹਟ ਦੇ ਵਿੱਚ ਹੈ ਔਰ ਅੱਜ ਕਿਸੇ ਨੂੰ ਵੀ ਹੋਰ ਉਮੀਦਵਾਰ ਨੂੰ ਕਾਗਜ਼ ਦਾਖਲ ਨਹੀਂ ਕਰਨ ਦਿੱਤੇ ਗਏ। ਪਹਿਲੀ ਗੱਲ ਤਾਂ ਇਲੈਕਸ਼ਨ ਡਿਕਲੇਅਰ ਕਰਕੇ ਉਹਦੇ ਵਿੱਚ ਸਮਾਂ ਨਹੀਂ ਦਿੱਤਾ ਗਿਆ ਤਾਂ ਕਿ ਉਮੀਦਵਾਰ ਆਪਣੇ ਜਿਹੜੇ ਚੁੱਲ੍ਹਾ ਟੈਕਸ ਦੀਆਂ ਜਾਂ ਨੋ ਡਿਊ ਸਰਟੀਫਿਕੇਟ ਲੈ ਸਕਣ। ਬਲਾਕਾਂ ਦੇ ਵਿੱਚ ਸਾਨੂੰ ਕਿਸੇ ਸਾਡੇ ਵਰਕਰ ਨੂੰ, ਕਿਸੇ ਸਾਡੇ ਕੈਂਡੀਡੇਟ ਨੂੰ ਜਾ ਕੇ ਨਾ ਚੁੱਲ੍ਹਾ ਟੈਕਸ ਪ੍ਰੋਵਾਈਡ ਕਰਾਇਆ, ਨਾ ਹੀ ਐਨਓਸੀ ਦਿੱਤੀਆਂ ਗਈਆਂ। ਉਹ ਸਾਨੂੰ ਚੋਣ ਕਮਿਸ਼ਨ ਦੇ ਹੁਕਮਾਂ ਤਹਿਤ ਐਫੀਡੇਵਿਟ ਲਾ ਕੇ ਬੈਂਕ ਵਿੱਚ ਪੈਸੇ ਜਮ੍ਹਾਂ ਕਰਾ ਕੇ ਅਸੀਂ ਫਾਈਲਾਂ ਤਿਆਰ ਕੀਤੀਆਂ। ਪਰ ਜਿਸ ਤਰੀਕੇ ਦੇ ਨਾਲ ਅੱਜ ਇੱਥੇ ਲੋਕਤੰਤਰ ਦਾ ਘਾਣ ਕੀਤਾ ਗਿਆ, ਇਹ ਇਹਨਾਂ ਦੀ ਜਿਹੜੀ ਇਹਨਾਂ ਨੂੰ ਆਪਦੀ ਹਾਰ ਦਿਸਦੀ ਸੀ, ਉਹ ਸ਼ਰੇਆਮ ਬਿਲਕੁਲ ਕਲੀਅਰ ਸੀ। ਅੱਜ ਜੇ ਸਾਡੀਆਂ ਫਾਈਲਾਂ ਨਹੀਂ ਵੀ ਜਮ੍ਹਾਂ ਹੋਈਆਂ, ਪਰ ਅਸੀਂ ਮਹਿਸੂਸ ਕਰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਅੱਜ ਬਲਾਕ ਸੰਮਤੀ ਦੀ ਜਿਹੜੀ ਇਲੈਕਸ਼ਨ ਹੈ, ਉਹ ਜਿੱਤ ਕੇ ਜਾ ਰਿਹਾ ਹੈ। ਸਾਡੇ ਜਿਹੜੇ ਉਮੀਦਵਾਰ ਹੈ, ਜਿਹੜੇ ਇੱਥੇ ਅੱਜ ਕਾਗਜ਼ ਭਰਨ ਆਏ ਸੀ, 19 ਦੇ 19 ਉਮੀਦਵਾਰ ਅੱਜ ਉਹ ਆਪਦੇ ਜਿੱਤ ਦਾ ਪਰਚਮ ਲਹਿਰਾ ਕੇ ਜਾਣਗੇ, ਕਿਉਂਕਿ ਜੇ ਇਹਨਾਂ ਦੇ ਵਿੱਚ ਜਰਾ ਜਿੰਨਾ ਵੀ ਇਹਨਾਂ ਨੂੰ ਵਿਸ਼ਵਾਸ ਹੁੰਦਾ, ਇਹਨਾਂ ਨੇ ਆਪਦੇ 4 ਸਾਲ ਕੀਤੇ ਕੰਮਾਂ ਦੀ ਕਾਰਗੁਜ਼ਾਰੀ ਦਾ ਇਹ ਸਰਕਾਰ ਨੂੰ ਕੋਈ ਥੋੜਾ ਬਹੁਤ ਵੀ ਰਹਿਣ ਹੁੰਦਾ ਵੀ ਅਸੀਂ ਲੋਕਾਂ ਦੀ ਕਚਹਿਰੀ ਜਾ ਕੇ ਵੋਟਾਂ ਲੈ ਲਾਂਗੇ, ਅਸੀਂ ਬਲਾਕ ਸੰਮਤੀਆਂ ਇਲੈਕਸ਼ਨ ਲੜ ਸਕਦੇ ਹਾਂ, ਤੇ ਜ਼ਰੂਰ ਅੱਜ ਸਾਡੇ ਇਹ ਕਾਗਜ਼ ਜਮ੍ਹਾਂ ਕਰਾਉਂਦੇ।
ਜੀਰਾ ਦੇ ਵਿੱਚ ਹੀ ਇਦਾਂ ਹੋਇਆ ਕਿ ਮਖੂ ਦੇ ਵਿੱਚ ਵੀ ਤੁਹਾਡੇ ਨਾਲ ਇਦਾਂ ਹੋਇਆ?
ਸਾਡੇ ਨਾਲ ਮਖੂ ਦੇ ਵਿੱਚ ਵੀ ਸੇਮ ਉਹੀ ਹਾਲ ਹੋਇਆ ਜੋ ਜੀਰਾ ਦੇ ਵਿੱਚ ਹੋਇਆ। ਉੱਥੇ ਵੀ ਸਾਡੀਆਂ ਫਾਈਲਾਂ ਨਹੀਂ ਜਮ੍ਹਾਂ ਕਰਾਉਣ ਦਿੱਤੀਆਂ ਗਈਆਂ। ਸਾਡੇ ਉਮੀਦਵਾਰ ਜਿਹੜੇ ਉੱਥੋਂ ਨਿਰਾਸ਼ ਹੋ ਕੇ ਵਾਪਸ ਆਏ ਆ ਔਰ ਪ੍ਰਸ਼ਾਸਨ ਦੀ ਬਹੁਤ ਵੱਡੀ ਇਹਦੇ ਵਿੱਚ ਕੁਤਾਹੀ ਹੈ, ਕਿਉਂਕਿ ਹਮੇਸ਼ਾ ਪ੍ਰਸ਼ਾਸਨ ਨੂੰ ਨਿਆਂ ਦੇ ਤੌਰ ਦੇ ਉੱਤੇ, ਨਿਆਂਪਾਲਿਕਾ ਦੇ ਤੌਰ ਤੇ ਹਮੇਸ਼ਾ ਹੀ ਇਸ ਚੀਜ਼ ਨੂੰ ਸਹੀ ਮਤਲਬ ਕਿ ਲਾਗੂ ਕਰਨਾ ਚਾਹੀਦਾ ਹੈ ਕਿ ਸੰਵਿਧਾਨ ਦੇ ਵਿੱਚ ਹਰੇਕ ਨੂੰ ਬਣਦਾ ਅਧਿਕਾਰ ਉਹਦਾ ਮਿਲ ਸਕੇ। ਲੋਕਤੰਤਰ ਦੇ ਵਿੱਚ ਹਰੇਕ ਬੰਦਾ ਆਪਦੇ ਕਾਗਜ਼ ਜਮ੍ਹਾਂ ਕਰਾ ਕੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਉਹ ਆਪਦੀ ਚੋਣ ਲੜੇ ਤੇ ਜਿੱਤ ਕੇ ਜਿਹੜੀ ਬਾਡੀ ਆਵੇ, ਉਹ ਲੋਕਾਂ ਦੇ ਵਿਕਾਸ ਦੇ ਵਾਸਤੇ ਕੰਮ ਕਰੇ।
ਕੀ ਅਕਾਲੀ ਦਲ ਦੇ ਵਰਕਰਾਂ ਨੂੰ ਟੋਕਨ ਦਿੱਤੇ ਗਏ ਸੀ?
ਅਕਾਲੀ ਦਲ ਦੇ ਵਰਕਰਾਂ ਨੂੰ ਟੋਕਨ ਦਿੱਤੇ ਗਏ ਸੀ, ਪਰ ਜਿਨ੍ਹਾਂ ਨੂੰ ਪਹਿਲਾਂ ਟੋਕਨ ਮਿਲੇ ਸੀਗੇ, ਨਾ ਉਹਨਾਂ ਨੂੰ ਬੁਲਾਇਆ ਗਿਆ, ਨਾ ਅਕਾਲੀ ਦਲ ਦੇ ਵਰਕਰਾਂ ਨੂੰ ਬੁਲਾਇਆ ਗਿਆ। ਜਦੋਂ ਸਾਨੂੰ ਬੁਲਾਇਆ ਗਿਆ, ਧੱਕੇ ਨਾਲ ਜਿਹੜੇ ਅੰਦਰ ਗੁੰਡੇ ਖੜੇ ਕੀਤੇ ਸੀ ਝਾੜੂ ਸਰਕਾਰ ਨੇ, ਉਹਨਾਂ ਨੇ ਸਾਡੇ ਵਰਕਰਾਂ ਕੋਲੋਂ ਫਾਈਲਾਂ ਵੀ ਖੋਹੀਆਂ, ਧੱਕੇ ਵੀ ਮਾਰੇ। ਬੜੇ ਮੁਸ਼ਕਲ ਨਾਲ ਸਾਡੀਆਂ ਬੀਬੀਆਂ ਨੇ ਪਿੱਛੇ ਹੋ ਕੇ ਆਪਦੀ ਜਾਨ ਬਚਾਈ ਤੇ ਫਾਈਲਾਂ ਬਚਾਈਆਂ। ਬਹੁਤ ਜ਼ਿਆਦਾ ਧੱਕੇਸ਼ਾਹੀ ਤੇ ਗੁੰਡਾਗਰਦੀ ਦਾ ਰਾਜ ਹੈ ਔਰ ਦੇਖ ਰਹੇ ਕਿ ਪ੍ਰਸ਼ਾਸਨ ਵੀ ਮਜਬੂਰ ਹੋ ਚੁੱਕਾ ਹੈ, ਕਿਉਂਕਿ ਉਤੋਂ ਜਿਹੜੀ ਇਹ ਮੋਦੀ ਦੀ ਸਰਕਾਰ ਹੈ, ਭਗਵੰਤ ਮਾਨ ਦੀ ਝੂਠਾਂ ਦੀ ਸਰਕਾਰ ਹੈ। ਅਫਸਰਸ਼ਾਹੀ ਦੇ ਉੱਤੇ ਬਹੁਤ ਦਬਾਅ ਬਣਾਇਆ ਹੋਇਆ ਇਹਨਾਂ ਨੇ ਔਰ ਅਫਸਰਸ਼ਾਹੀ ਮਜਬੂਰ ਤੇ ਬੇਬਸ ਨਜ਼ਰ ਆ ਰਹੀ ਹੈ। ਉਹ ਚਾਹੁੰਦੀ ਵੀ ਹੈ ਵੀ ਅਸੀਂ ਇਹ ਹਾਲਾਤ ਨੂੰ ਕਿਸੇ ਤਰੀਕੇ ਕੰਟਰੋਲ ਕਰਕੇ ਇਹ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇਹ ਕਾਗਜ਼ ਦਾਖਲ ਕਰਾਏ ਜਾਣ, ਪਰ ਉਹ ਬਿਲਕੁਲ ਮਜਬੂਰ, ਬੇਬਸ ਤੇ ਲਾਚਾਰ ਨਜ਼ਰ ਆ ਰਹੀ।
ਪਰ ਮਾਨ ਸਾਹਿਬ ਤਾਂ ਬਿਆਨ ਦੇ ਰਹੇ ਨੇ ਵੀ ਜਿਹੜੀ ਮਰਜ਼ੀ ਪਾਰਟੀ ਕਾਗਜ਼ ਭਰ ਸਕਦੀ ਹੈ।
ਜਦੋਂ ਪਿੱਛੇ ਜੇ ਪੰਜਾਬ ਦੇ ਵਿੱਚ ਹੜ੍ਹ ਆਏ ਸੀਗੇ, ਉਦੋਂ ਦਾ ਉਹ ਜਾ ਕੇ ਹਸਪੀਟਲ 'ਚ ਜਾ ਕੇ ਦਾਖਲ ਹੋ ਕੇ ਬਹਿ ਗਏ ਸੀ ਲੋਕਾਂ ਦੀ ਸਾਰ ਲੈਣ ਦੇ ਲਈ, ਤੇ ਅੱਜ ਉਹ ਬਾਹਰਲੇ ਵਿਦੇਸ਼ਾਂ ਦੀ ਯਾਤਰਾ ਕਰਦੇ ਫਿਰਦੇ ਆ। ਇਸ ਤਰੀਕੇ ਨਾਲ ਲੋਕਤੰਤਰ ਦਾ ਉਹਨਾਂ ਨੇ ਘਾਣ ਕਰਨਾ ਸੀ ਤੇ ਇਲੈਕਸ਼ਨ ਕਰਾਉਣ ਦੀ ਲੋੜ ਨਹੀਂ ਸੀਗੀ ਉਹਨਾਂ ਨੂੰ।
ਠੀਕ ਹੈ।
ਬਹੁਤ ਬਹੁਤ ਤੁਹਾਡਾ ਧੰਨਵਾਦ।
ਓਕੇ ਜੀ।
Thank you ਜੀ।
ਹਾਂਜੀ ਹਾਂਜੀ, ਆ ਗਏ।
ਇਹ ਤਾਂ ਬਹੁਤ ਸੋਹਣਾ ਆ।
ਆਪਣੀ ਫੋਟੋ ਕਰਾਈ ਸਾਰਿਆਂ ਦੀ, ਇੱਕ ਵੀ ਗਰੁੱਪ ਦੀ?
ਹਾਂਜੀ ਹਾਂਜੀ, ਕੀਤੀ ਹੈ।
ਆਪਣੇ ਮੱਖੂ ਵਾਲੇ ਵੀ ਆਉਂਦੇ ਪਏ ਸੀਗੇ ਹਜੇ।
ਉੱਥੇ ਆਪਾਂ ਕਰਾ ਲੈਂਦੇ ਹਾਂ।
ਦੁਬਾਰਾ ਕਰ ਲੈਂਦੇ ਜੀ ਉੱਥੇ।
ਉੱਥੇ ਕਰ ਲਈਏ ਦੁਬਾਰਾ।
ਦੁਬਾਰਾ ਕਰ ਲੈਂਦੇ।
ਚਲਿਏ ਫਿਰ ਆਪਾਂ ਵੀ ਰੋਡ ਤੇ ਹੁਣ ਹੈ।